ਅਸੀਂ ਇਸ ਵੇਲੇ ਐਰੋ ਸਿਟੀ ਥਾਣਾ ਮੋਹਾਲੀ ਦੇ ਵਿੱਚ ਖੜ੍ਹੇ ਹਾਂ। ਇੱਥੇ ਮਾਲਵਿੰਦਰ ਮਾਲੀ ਦੇ ਖਿਲਾਫ ਪਰਚਾ ਜਿਹੜਾ ਦਰਜ ਕੀਤਾ ਗਿਆ। ਇਹ ਧਾਰਾ BNS ਜਿਹੜੇ ਨਵੀਆਂ ਕਾਨੂੰਨ ਬਣੇ ਨੇ, ਉਹਦੀ ਧਾਰਾ ਜਿਹੜੀ 96 ਹੈ, ਉਸ ਦੇ ਅੰਡਰ ਇਹ ਪਰਚਾ ਦਰਜ ਕੀਤਾ ਗਿਆ। ਇਹ 196 ਜਿਹੜੀ ਧਾਰਾ ਹੈ, ਉਸ ਦੇ ਅੰਡਰ ਪਰਚਾ ਦਰਜ ਕੀਤਾ ਗਿਆ, 299 ਦੇ ਅੰਡਰ ਪਰਚਾ ਦਰਜ ਕੀਤਾ ਗਿਆ। ਇਹ ਪਰਚਾ ਜਿਹੜਾ ਹੈਗਾ ਅਮਿਤ ਜੈਨ ਨਾਂ ਦੇ ਜਿਹੜੇ ਗਊ ਸੇਵਾ ਕਮਿਸ਼ਨ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਦਰਜ ਕੀਤਾ ਗਿਆ। ਉਹਨਾਂ ਨੇ ਇਹ ਅਲੈਜ ਕੀਤਾ ਜਿਹੜੀਆਂ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੇ। ਇੱਕ ਇੰਟਰਵਿਊ ਦੇਖੀ ਹੈ ਉਹਨਾਂ ਨੇ ਮਾਲਵਿੰਦਰ ਸਿੰਘ ਮਾਲੀ ਦੀ, ਉਸ ਇੰਟਰਵਿਊ ਦੇ ਵਿੱਚ ਜੋ ਗੱਲਾਂ ਕਹਿ ਰਹੇ ਆ ਕਿ ਉਹਨਾਂ ਨੇ ਜੋ ਹਿੰਦੂ ਦੇਵੀ ਦੇਵਤੇ ਨੇ ਉਹਨਾਂ ਨੂੰ ਕੰਪੇਅਰ ਕੀਤਾ ਆਪਣੇ ਜੋ ਰਾਜਨੇਤਾ ਨੇ ਉਹਨਾਂ ਦੇ ਨਾਲ, ਇਹ ਅਲੈਜ ਕਰਦੇ ਆ ਅਮਿਤ ਜੈਨ ਜੀ। ਅਮਿਤ ਜੈਨ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਕਹਿੰਦੇ ਨੇ ਕਿ ਅਸੀਂ ਸਿਟੀ ਤੋਂ ਬਾਹਰ ਹੈਗੇ ਆ, ਦਿੱਲੀ ਦੇ ਵਿੱਚ ਹੈਗੇ ਆ, ਸ਼ਾਮ ਤੱਕ ਆਉਣਗੇ। ਤੇ ਅਮਿਤ ਜੈਨ ਜੀ ਜਿਹੜੇ ਨੇ, ਇਹ ਜਿਹੜੀ ਸੰਸਥਾ ਦੇ ਮੈਂਬਰ ਨੇ, ਵੈਸੇ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦੇ ਨੇ, ਗਊ ਸੇਵਾ ਕਮਿਸ਼ਨ ਦੇ ਮੈਂਬਰ ਨੇ। ਗਊ ਸੇਵਾ ਕਮਿਸ਼ਨ ਜਿਹੜੀ ਆ ਉਹ ਸਿੱਧੇ ਰੂਪ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਫੈਸਿਲਿਟੇਟਡ ਬਾਡੀ ਆ, ਫੰਡਡ ਬਾਡੀ ਹੈ। ਤੇ ਇਸ ਕਰਕੇ ਮਾਲਵਿੰਦਰ ਮਾਲੀ ਲਗਾਤਾਰ ਇਹ ਗੱਲ ਕਹਿ ਰਹੇ ਆ ਕਿ ਉਹਨਾਂ ਦੇ ਉੱਤੇ FIR ਜਿਹੜੀ ਹੈ ਉਹ ਇੱਕ ਜਿਹੜੀ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਕੀਤੀ ਗਈ ਹੈ, ਜੋ ਉਹਨਾਂ ਦੀ ਕ੍ਰਿਟੀਕਲ ਵੌਇਸ ਹੈ ਉਹਨਾਂ ਨੂੰ ਦੱਬਣ ਦੇ ਲਈ ਕੀਤੀ ਗਈ ਹੈ। ਇਹ ਮਾਲਵਿੰਦਰ ਮਾਲੀ ਲਗਾਤਾਰ ਅਲੈਜ ਕਰ ਰਹੇ ਨੇ। ਤੇ ਇਹ FIR ਦੀ ਕਾਪੀ ਹੈ। ਇਹ FIR ਦੀ ਕਾਪੀ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਇਹ FIR ਇੱਥੇ ਦਰਜ ਕੀਤੀ ਗਈ ਹੈ। ਤੋ ਇਹ ਅਸੀਂ ਇੱਥੇ ਦੱਸ ਦਈਏ ਕਿ ਆਹ ਜਿਹੜੇ ਅਮਿਤ ਜੈਨ ਨਾਂ ਦੇ ਵਿਅਕਤੀ ਨੇ, ਇਹਨਾਂ ਦੇ ਵੱਲੋਂ ਇਹ FIR ਦੀ ਕਾਪੀ ਹੈ। ਇਹ ਇਸ ਦੇ ਵਿੱਚ ਆਹ ਇਬਾਰਤ ਜਿਹੜੀ ਹੈ ਇਹ ਦਿੱਤੀ ਗਈ ਹੈ ਤੇ ਇਬਾਰਤ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਹਨਾਂ ਦੇ ਨਾਲ ਧਾਰਮਿਕ ਭਾਵਨਾਵਾਂ ਸਾਡੀਆਂ ਭੜਕ ਗਈਆਂ ਨੇ। ਤਾਂ ਹੁਣ ਇਹ ਮਾਲਵਿੰਦਰ ਮਾਲੀ ਲਗਾਤਾਰ ਕਹਿ ਰਹੇ ਕਿ ਸਾਡੀ ਕ੍ਰਿਟੀਕਲ ਵੌਇਸ ਨੂੰ ਦੱਬਣ ਲਈ ਗੱਲ ਕੀਤੀ ਗਈ ਹੈ। ਤੇ ਇਸ ਕਰਕੇ ਹੁਣ ਇਹ ਅੱਜ ਪੇਸ਼ ਕੀਤਾ ਗਿਆ ਸੀ, ਪੁਲਿਸ ਦੇ ਵੱਲੋਂ ਰਿਮਾਂਡ ਨਹੀਂ ਲਿਆ ਗਿਆ। ਤੇ ਜੇ ਰਿਮਾਂਡ ਨਹੀਂ ਲਿਆ ਗਿਆ ਤਾਂ ਮਤਲਬ ਇਹਨਾਂ ਦੀ ਗ੍ਰਿਫਤਾਰੀ ਜ਼ਰੂਰੀ ਨਹੀਂ ਸੀ। ਤਾਂ ਫਿਰ ਜੇ ਗ੍ਰਿਫਤਾਰੀ ਜ਼ਰੂਰੀ ਨਹੀਂ ਸੀ ਤਾਂ ਫਿਰ ਕਿਉਂ ਗ੍ਰਿਫਤਾਰ ਕੀਤਾ ਗਿਆ? ਤੇ ਇਹ ਜਿਹੜੀਆਂ ਸਾਰੇ ਸਵਾਲ ਨੇ ਇਹ ਪ੍ਰੋਸੀਕਿਊਸ਼ਨ ਨੂੰ ਦੇਣੇ ਬਣਦੇ ਨੇ। ਤੇ ਹੁਣ ਜਿਹੜਾ ਹੈਗਾ 1 ਅਕਤੂਬਰ ਨੂੰ ਮਾਲਵਿੰਦਰ ਸਿੰਘ ਮਾਲੀ ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਹੁਣ ਸੈਂਟਰਲ ਜੇਲ੍ਹ ਪਟਿਆਲਾ ਦੇ ਵਿੱਚ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ। ਕੈਮਰਾ ਪਰਸਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਐਰੋ ਸਿਟੀ ਥਾਣਾ ਮੋਹਾਲੀ।